ਰਣਦੀਪ, ਮੈਂ ਆਪਣੀ ਲਾਈਫ ਬਾਰੇ, ਕਿਉਂਕਿ ਸਭ ਤੋਂ ਵੱਡੀ ਜੱਜਮੈਂਟ ਬੰਦਾ ਆਪ ਕਰ ਸਕਦਾ, ਦੱਸਾਂਗੀ ਕਿ ਮੈਨੂੰ ਪੰਜਾਬੀ ਮਾਂ ਬੋਲੀ ਨੇ ਕਦੇ ਵੀ ਮੇਰੀ ਲਾਈਫ ਦੇ ਵਿੱਚ ਰੁਕਾਵਟ ਨਹੀਂ, ਬਲਕਿ ਮੈਂ ਅੱਜ ਜੋ ਵੀ ਹਾਂ, ਮੈਂ ਜਿਸ ਸੰਸਥਾ ਤੋਂ, ਮਾਤਾ ਗੁਜਰੀ ਕਾਲਜ ਸਿਰਮੌਰ ਸੰਸਥਾ ਐਸ ਜੀ ਪੀ ਸੀ ਤੋਂ ਰਿਟਾਇਰ ਹੋਈ ਹਾਂ, ਔਰ ਉਹਦੇ ਵਿੱਚ ਰੁਕਾਵਟ ਤਾਂ ਬਹੁਤ ਦੂਰ ਦੀ ਗੱਲ ਹੈ, ਮੇਰੀ ਲਾਈਫ ਦੇ ਵਿੱਚ ਹਮੇਸ਼ਾ ਹੀ ਮੇਰੀ ਜ਼ਿੰਦਗੀ ਦੇ ਵਿੱਚ ਮੇਰੀ ਮਾਂ ਬੋਲੀ ਨੇ ਵਾਧਾ ਕੀਤਾ ਹੈ। ਦੂਸਰਾ ਬੇਟੇ ਕਿ ਤਿੰਨ ਮਾਵਾਂ ਦਾ ਸਤਿਕਾਰ ਸਾਨੂੰ ਕਰਨਾ ਚਾਹੀਦਾ ਹੈ, ਜਿਹੜਾ ਅਸੀਂ ਦਿਨ ਬ ਦਿਨ ਭੁੱਲਦੇ ਜਾ ਰਹੇ ਹਾਂ। ਆਪਣੀ ਮਾਂ ਬੋਲੀ, ਆਪਣੀ ਜੰਮਣ ਵਾਲੀ ਮਾਂ ਅਤੇ ਆਪਣੀ ਜਨਮ ਭੂਮੀ।
ਜੀ।
ਜ਼ਮੀਨਾਂ ਅਸੀਂ ਵੇਚਣ ਲੱਗ ਗਏ, ਮਾਵਾਂ ਸਾਡੀਆਂ ਬਿਰਧ ਆਸ਼ਰਮਾਂ 'ਚ ਜਾਣ ਲੱਗ ਗਈਆਂ, ਬੋਲੀ ਸਾਡੀ ਪਤਾ ਹੀ ਨਹੀਂ ਕਿਹੜੇ ਪਾਸੇ ਚਲੀ ਗਈ।
ਹੂੰ। ਮੁਨਕਰ ਹੀ ਹੋ ਗਏ ਅਸੀਂ ਪੰਜਾਬੀ ਤੋਂ ਤਾਂ।
ਮੁਨਕਰ ਹੀ ਹੋ ਗਏ। ਬੋਲਣ ਦੇ ਵਿੱਚ ਅਸੀਂ ਸਾਨੂੰ ਅਸੀਂ ਹਿੰਦੀ ਦੇ ਵਿੱਚ ਵੀ ਖੁੱਲ੍ਹ ਕੇ ਅਸੀਂ ਗੱਲ ਨਹੀਂ ਕਰ ਸਕਦੇ, ਪਰ ਅਸੀਂ ਆਪਣੀ ਭਾਸ਼ਾ ਨੂੰ ਛੱਡ ਕੇ ਅੱਧੀ ਅੰਗਰੇਜ਼ੀ ਅਤੇ ਅੱਧੀ ਹਿੰਦੀ ਨੂੰ ਬੋਲਣਾ ਆਪਣਾ ਜਿਹੜਾ ਹੈ ਇਹ ਸਮਝਦੇ ਹਾਂ ਕਿ ਵੀ ਆਰ ਅਸੀਂ ਐਜੂਕੇਟਡ ਹਾਂ, ਅਸੀਂ ਪੜ੍ਹੇ ਲਿਖੇ ਤਾਂ ਹੀ ਲੱਗਾਂਗੇ ਜਦੋਂ ਅਸੀਂ ਹਿੰਦੀ ਅਤੇ ਅੰਗਰੇਜ਼ੀ ਦੇ ਵਿੱਚ ਗੱਲ ਕਰ ਲਾਂਗੇ, ਜਦੋਂ ਕਿ ਪੰਜਾਬੀ ਭਾਸ਼ਾ ਜਿਹੜੀ ਹੈ ਬਹੁਤ ਸੋਹਣੀ ਮਿੱਠੀ ਬੋਲੀ ਹੈ।
ਹੂੰ। ਜੀ। ਹੂੰ।
ਫਿਰੋਜ਼ਦੀਨ ਸ਼ਰਫ ਵਰਗਿਆਂ ਨੇ ਇਹਦੇ ਬਾਰੇ ਬਹੁਤ, ਧਨੀ ਰਾਮ ਚਾਤ੍ਰਿਕ ਵਰਗਿਆਂ ਨੇ ਇਹਦੇ ਬਾਰੇ ਲਿਖਿਆ, ਔਰ ਜਿੰਨੇ ਵੀ ਪੁਰਾਣੇ ਗਾਇਕ ਨੇ, ਉਹ ਗਾਇਕਾਂ ਦੀ ਗੱਲ ਆਪਾਂ ਅੱਗੇ ਵੀ ਜਾ ਕੇ ਕਰਾਂਗੇ, ਔਰ ਉਹਨਾਂ ਦਾ ਬੜਾ ਵੱਡਾ ਰੋਲ ਰਿਹਾ ਆਪਣੀ ਮਾਂ ਬੋਲੀ ਨੂੰ ਲੋਕਾਂ ਤੱਕ ਪਹੁੰਚਾਉਣ ਦਾ।
ਜੀ।
ਇੱਕੀ ਫਰਵਰੀ ਦੀ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਇੱਕੀ ਫਰਵਰੀ ਆਉਂਦਾ ਇੱਕ ਦਿਨ ਮਾਂ ਬੋਲੀ ਨੂੰ ਸਮਰਪਿਤ, ਉਸ ਦਿਨ ਵੱਡੇ ਵੱਡੇ ਸੈਮੀਨਾਰ, ਬਹੁਤ ਵੱਡਾ ਅਦਾਰਾ ਸਾਡਾ ਭਾਸ਼ਾ ਵਿਭਾਗ ਪੰਜਾਬ, ਉਹਦੇ ਵਿੱਚ ਸੈਮੀਨਾਰ ਮੈਂ ਵੀ ਅਟੈਂਡ ਕੀਤਾ ਸੀ ਇਹ ਫੰਕਸ਼ਨ, ਅਤੇ ਜਿਹੜੇ ਬੁਲਾਏ ਹੁੰਦੇ ਨੇ ਸਾਡੇ ਸਰਕਾਰੀ, ਕਿਉਂਕਿ ਸਰਕਾਰੀ ਅਦਾਰਾ ਹੈ, ਸਤਿਕਾਰਯੋਗ ਐਮ ਐਲ ਏ ਜਾਂ ਐਮ ਪੀ ਵੀ ਆਉਂਦੇ ਆ ਉੱਥੇ, ਉੱਥੇ ਇੱਕ ਦਿਨ ਹੀ ਭਾਸ਼ਾ ਦੀ ਗੱਲ ਹੁੰਦੀ ਹੈ।
ਹੂੰ। ਹੂੰ। ਜੀ।
ਜਿੰਨੇ ਸਰੋਤਾਗਣ, ਜਿੰਨੇ ਦਰਸ਼ਕ ਉੱਥੇ ਬੈਠੇ ਹੁੰਦੇ ਨੇ, ਪੰਜਾਬੀ ਭਾਸ਼ਾ ਦੀ ਗੱਲ ਕਰਕੇ ਕੁਝ ਵਿਦਵਾਨਾਂ ਨੂੰ ਸਨਮਾਨਿਤ ਕਰਕੇ ਮੈਨੂੰ ਇੱਦਾਂ ਲੱਗਦਾ ਕਿ ਉਹ ਗੱਲ ਜਿਹੜੀ ਹੈ ਉੱਥੇ ਹੀ ਖਤਮ ਕਰ ਦਿੱਤੀ ਜਾਂਦੀ ਹੈ। ਇੱਕ ਦਿਨ ਇੱਕ ਦਿਨ ਅਸੀਂ ਆਪਣੀ ਭਾਸ਼ਾ ਨੂੰ ਦਿੱਤਾ ਇੱਕੀ ਫਰਵਰੀ, ਔਰ ਇੱਕੀ ਫਰਵਰੀ ਨੂੰ ਅਸੀਂ ਉਹਨੂੰ ਯਾਦ ਜ਼ਰੂਰ ਕਰਦੇ ਹਾਂ, ਜਦੋਂ ਕਿ ਇਹਨੂੰ ਹਮੇਸ਼ਾ ਹੀ ਯਾਦ ਕਰਨਾ ਚਾਹੀਦਾ ਔਰ ਸਤਿਕਾਰ ਨਾਲ ਯਾਦ ਕਰਨਾ ਚਾਹੀਦਾ ਅਤੇ ਸਾਨੂੰ ਆਪਣੇ ਆਪ 'ਤੇ ਮਾਣ ਹੋਣਾ ਚਾਹੀਦਾ ਕਿ ਅਸੀਂ ਪੰਜਾਬ ਦੇ ਵਾਸੀ ਹਾਂ ਔਰ ਸਾਡੀ ਜਿਹੜੀ ਮਾਂ ਬੋਲੀ ਹੈ ਉਹ ਪੰਜਾਬੀ ਹੈ।
ਹੂੰ। ਜੀ ਡਾਕਟਰ ਸਾਹਿਬ, ਪੰਜਾਬ ਦੇ ਸਕੂਲਾਂ ਦੇ ਵਿੱਚ ਜਦੋਂ ਅਸੀਂ ਨਿੱਜੀ ਅਦਾਰਿਆਂ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਂਦੇ ਹਾਂ ਤਾਂ ਪੰਜਾਬੀ ਬੋਲਣ 'ਤੇ ਮਨਾਹੀ ਹੈ, ਸਾਨੂੰ ਸਾਰਿਆਂ ਨੂੰ ਪਤਾ ਹੈ। ਇੱਥੋਂ ਤੱਕ ਕਿ ਕੁਝ ਸਕੂਲਾਂ ਦੇ ਵਿੱਚ ਤਾਂ ਇਹ ਵੀ ਹੈ ਕਿ ਤੁਸੀਂ ਜੇ ਤੁਹਾਨੂੰ ਹਾਲੇ ਤੁਹਾਡੇ ਬੱਚੇ ਨੂੰ ਅੰਗਰੇਜ਼ੀ ਨਹੀਂ ਬੋਲਣੀ ਆਉਂਦੀ, ਤੁਸੀਂ ਹਿੰਦੀ ਬੋਲ ਲਓ, ਪਰ ਪੰਜਾਬੀ ਨਹੀਂ ਬੋਲਣੀ। ਅਤੇ ਮਾਪੇ ਸਾਰਾ ਕੁਝ ਜਾਣਦੇ ਨੇ, ਪਰ ਵਰਤਾਰਾ ਇਹ ਚੱਲ ਰਿਹਾ ਕਿ ਉਹਨਾਂ ਨੂੰ ਲੱਗਦਾ ਹੈ ਕਿ ਜੇ ਸ਼ਾਇਦ ਅਸੀਂ ਮਾਂ ਬੋਲੀ ਤੋਂ ਦੂਰ ਕਰਕੇ ਜਾਂ ਜੇ ਸਾਡਾ ਬੱਚਾ ਹਿੰਦੀ 'ਚ ਗੱਲ ਕਰ ਰਿਹਾ ਹੈ ਜਾਂ ਅੰਗਰੇਜ਼ੀ 'ਚ ਗੱਲ ਕਰ ਰਿਹਾ, ਹਰ ਭਾਸ਼ਾ ਆਪਣੀ ਥਾਂ 'ਤੇ ਬਹੁਤ ਸਤਿਕਾਰਯੋਗ ਹੈ, ਪਰ ਮਾਂ ਬੋਲੀ ਦਾ ਇੱਕ ਵੱਖਰਾ ਰੁਤਬਾ ਹੁੰਦਾ ਹੈ। ਮਾਂ ਬੋਲੀ ਨੂੰ ਤਿਆਗ ਕੇ ਅਸੀਂ ਅੱਗੇ ਨਹੀਂ ਵੱਧ ਸਕਦੇ। ਸਾਡਾ ਪੜ੍ਹਿਆ ਲਿਖਿਆ ਵਰਗ ਜਦੋਂ ਅਸੀਂ ਜਿਨ੍ਹਾਂ ਨੂੰ ਕਹਾਉਂਦੇ ਹਾਂ, ਹੈ ਨਾ, ਜਦੋਂ ਉਹਨਾਂ ਦੇ ਬੱਚੇ ਖਾਸ ਕਰਕੇ ਜਿਹੜੇ ਨਿੱਜੀ ਅਦਾਰਿਆਂ ਦੇ ਵਿੱਚ ਪੜ੍ਹਦੇ ਨੇ, ਜਾਂ ਅੱਜ ਕੱਲ੍ਹ ਹਰ ਕੋਈ ਚਾਹੁੰਦਾ ਕਿ ਉਹਦੇ ਬੱਚੇ ਨਿੱਜੀ ਅਦਾਰਿਆਂ ਦੇ ਵਿੱਚ ਪੜ੍ਹਨ, ਸ਼ਾਇਦ ਜ਼ਿਆਦਾ ਕਿਤੇ ਅੱਗੇ ਵੱਧ ਜਾਣਗੇ ਜ਼ਿੰਦਗੀ 'ਚ, ਇਹ ਸੋਚ ਇੱਕ ਚੱਲ ਰਹੀ ਹੈ। ਉੱਥੇ ਸਾਨੂੰ ਪਤਾ ਕਿ ਪੰਜਾਬੀ ਤੋਂ ਬੱਚਿਆਂ ਨੂੰ ਤੋੜਿਆ ਜਾ ਰਿਹਾ, ਫਿਰ ਵੀ ਬੱਚੇ ਉੱਥੇ ਜਾ ਰਹੇ ਨੇ। ਤੁਸੀਂ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹੇ ਹੋਏ ਹੋ, ਤੁਸੀਂ ਇਸ ਵਰਤਾਰੇ ਨੂੰ ਕਿਵੇਂ ਦੇਖਦੇ ਹੋ?
ਨਿੱਜੀ ਸਕੂਲਾਂ ਬਾਰੇ ਇੱਕ ਦਿਨ ਡਾਕਟਰ ਵਾਲੀਆ ਵੀ ਗੱਲ ਕਰ ਰਹੇ ਸਨ, ਉਹ ਦੱਸ ਰਹੇ ਸਨ ਕਿ ਕਿਸੇ ਬੱਚੇ ਨੂੰ ਫਾਈਨ ਕੀਤਾ ਅਤੇ ਉਹਦੇ ਪੇਰੈਂਟਸ ਜਾ ਕੇ, ਮਾਪਿਆਂ ਨੇ ਸਕੂਲ ਦੇ ਪ੍ਰਿੰਸੀਪਲ ਨਾਲ ਗੱਲ ਕੀਤੀ। ਬਹੁਤ ਵਾਰ ਇਹ ਮਸਲਾ ਜਿਹੜਾ ਹੈ ਉੱਠਿਆ। ਸਾਡੇ ਮਾਨਯੋਗ ਪ੍ਰਧਾਨ ਜਿਹੜੇ ਆਪਣੇ ਮੁੱਖ ਮੰਤਰੀ ਸਾਹਿਬ ਨੇ, ਉਹਨਾਂ ਨੇ ਵੀ ਇੱਕ ਦਿਨ ਆਪਣੇ ਭਾਸ਼ਣ ਦੇ ਵਿੱਚ ਕਿਹਾ ਕਿ ਨਿੱਜੀ ਸਕੂਲਾਂ ਦੇ ਵਿੱਚ ਅਸੀਂ ਪੰਜਾਬੀ ਭਾਸ਼ਾ ਜਿਹੜੀ ਹੈ ਉਹ ਲਾਗੂ ਕਰਾਂਗੇ।
ਹੂੰ
ਪੰਜਾਬੀ ਭਾਸ਼ਾ ਲਾਗੂ ਕਰਨ ਤੋਂ ਪਹਿਲਾਂ ਇਹ ਜ਼ਰੂਰ ਬੇਨਤੀ ਹੈ ਪੰਜਾਬ ਸਰਕਾਰ ਨੂੰ ਕਿ ਨਿੱਜੀ ਸਕੂਲਾਂ ਦੇ ਵਿੱਚ ਪਹਿਲਾਂ ਭਾਸ਼ਾ ਬੋਲਣ 'ਤੇ ਘੱਟੋ ਘੱਟ ਫਾਈਨ ਜਿਹੜਾ ਉਹ ਜੁਰਮਾਨਾ ਕਰਦੇ ਨੇ, ਉਹਨੂੰ ਹਟਾ ਦਿੱਤਾ ਜਾਏ।
ਜੀ।
ਇਹ ਮੇਰੇ ਨਾਲ ਆਪਣੇ ਨਾਲ ਵੀ ਇੱਕ ਘਟਨਾ ਵਾਪਰੀ। ਮੈਂ ਕਰਨਾਲ ਜੋਬ ਕਰਦੀ ਸੀ, ਬੇਟੀ ਮੇਰੀ ਪੜ੍ਹਦੀ ਸੀ ਬ੍ਰਹਮਾਨੰਦ ਪਬਲਿਕ ਸਕੂਲ ਦੇ ਵਿੱਚ।
ਹੂੰ
ਸ਼ਾਮ ਨੂੰ ਉਹਨਾਂ ਨੇ ਜਦੋਂ ਛੁੱਟੀ ਤੋਂ ਬਾਅਦ ਘਰੇ ਆਏ ਤੇ ਉਹ ਕਹਿੰਦੇ ਕੱਲ੍ਹ ਨੂੰ ਪੰਜ ਰੁਪਏ ਫਾਈਨ ਲੈ ਕੇ ਜਾਣਾ ਹੈ।
ਹੂੰ
ਮੈਨੂੰ ਜੁਰਮਾਨਾ ਜਿਹੜਾ ਹੈ ਦੇਣਾ ਬੜਾ ਬੁਰਾ ਲੱਗਦਾ ਹੈ ਕਿ ਕਾਹਦਾ ਜੁਰਮਾਨਾ, ਮੈਂ ਪੁੱਛਿਆ। ਉਹ ਕਹਿੰਦੇ ਕਿ ਮੈਂ ਮੈਡਮ ਨਾਲ ਹਿੰਦੀ 'ਚ ਗੱਲ ਕਰ ਪੰਜਾਬੀ 'ਚ ਗੱਲ ਕੀਤੀ ਸੀ।
ਅੱਛਾ।
ਬੜੀ ਹੈਰਾਨੀ ਹੋਈ ਕਿ ਪੰਜਾਬੀ 'ਚ ਗੱਲ ਕੀਤੀ ਹੈ ਤੇ ਜੁਰਮਾਨਾ ਕਾਹਦਾ?
ਹੂੰ
ਮੈਂ ਨੈਕਸਟ ਡੇ ਪ੍ਰਿੰਸੀਪਲ ਸਾਹਿਬ ਨੂੰ ਮਿਲੀ, ਮੈਂ ਉਹਨਾਂ ਨੂੰ ਆਖਿਆ ਜੀ ਫਾਈਨ ਕੀਤਾ ਤੁਸੀਂ, ਜੁਰਮਾਨਾ ਕੀਤਾ ਪੰਜਾਬੀ ਬੋਲਣ 'ਤੇ।
ਹੂੰ
ਕਹਿੰਦੇ हमारे स्कूल में हरियाणा में है, इसलिए हम हिंदी और इंग्लिश ही प्रेफर करते हैं। ਮੈਂ ਕਿਹਾ ਜੀ ਨਹੀਂ, ਸੌਰੀ, ਮੈਂ ਜੁਰਮਾਨਾ ਨਹੀਂ ਦੇਣਾ।
ਹੂੰ
ਇਹ ਤੁਸੀਂ ਮੈਨੂੰ ਲਿਖ ਕੇ ਦੇ ਦਿਓ ਕਿ ਪੰਜਾਬੀ ਬੋਲਣੀ ਜਿਹੜੀ ਹੈ ਉਹ ਸਕੂਲ 'ਚ ਮਨਾਹੀ ਹੈ। ਤੇ ਉਹ ਪਤਾ ਨਹੀਂ ਮੇਰੀ ਪੋਸਟ ਕਰਕੇ, ਮੈਂ ਵੀ ਪ੍ਰਿੰਸੀਪਲ ਸੀ ਉੱਥੇ, ਜਾਂ ਉਹਨਾਂ ਦੇ ਮਨ 'ਚ ਕੀ ਆਇਆ, ਕਹਿੰਦੇ ਚਲੋ ਮੈਡਮ ਉਹ ਆਪ ਰਹਿਣੇ ਦੋ। ਤੇ ਮੈਂ ਕਿਹਾ ਜੀ ਮੇਰੇ ਬੱਚੇ ਤਾਂ ਪੰਜਾਬੀ ਬੋਲਣਗੇ, ਜੇ ਤੁਸੀਂ ਨਹੀਂ ਤਾਂ ਨੈਕਸਟ ਟਾਈਮ ਆਪਾਂ ਕਿਸੇ ਹੋਰ ਸਕੂਲ 'ਚ ਐਡਮਿਸ਼ਨ ਇਹਨਾਂ ਦਾ ਦਾਖਲਾ ਜਿਹੜਾ ਹੈ ਉਹ ਕਰਵਾ ਲਾਂਗੇ। ਇੱਦਾਂ ਦਾ ਜਿਹੜਾ ਜਿਹੜੇ ਸਕੂਲਾਂ ਦੇ ਵਿੱਚ ਬੇਸ਼ੱਕ ਉਹ ਸਿੱਖ ਵਿਦਿਆਰਥੀ ਨੇ, ਬੇਸ਼ੱਕ ਉਹ ਪੰਜਾਬ ਦੇ ਵਾਸੀ ਨੇ ਜਾਂ ਹਰਿਆਣੇ ਦੇ ਵਾਸੀ ਨੇ, ਜਿੱਥੇ ਸਕੂਲ ਦੇ ਵਿੱਚ ਇੱਕ ਪੰਜਾਬੀ ਆਪਣੀ ਮਾਂ ਬੋਲੀ ਮਾਂ ਬੋਲੀ ਨੂੰ ਬੋਲਣ 'ਤੇ ਮਨਾਹੀ ਹੈ ਔਰ ਜੁਰਮਾਨੇ ਕੀਤੇ ਜਾਂਦੇ ਨੇ, ਇਹ ਇਹ ਕੰਮ ਜਿਹੜਾ ਹੈ ਕਰਨਾ ਬੜਾ ਸੌਖਾ ਹੈ ਪੰਜਾਬ ਸਰਕਾਰ ਵਾਸਤੇ। ਉਹਨਾਂ ਉਹ ਨਿੱਜੀ ਸਕੂਲਾਂ ਦੇ ਵਿੱਚ ਇੱਕ ਇੱਦਾਂ ਦਾ ਜੋ ਵੀ ਉਹਨਾਂ ਦਾ ਸਿਸਟਮ ਹੈ, ਜਿੱਦਾਂ ਵੀ ਉਹ ਕਰਦੇ ਹੈ, ਉਹਨੂੰ ਨਿੱਜੀ ਸਕੂਲਾਂ ਦੇ ਵਿੱਚ ਘੱਟੋ ਘੱਟ ਪੰਜਾਬੀ ਬੋਲਣੀ ਜਿਹੜੀ ਹੈ ਉਹਦੇ 'ਤੇ ਮਨਾਹੀ ਨਹੀਂ ਹੋਣੀ ਚਾਹੀਦੀ।
ਜੀ।
ਅਤੇ ਸਾਰਾ ਕੰਮ ਜੇ ਜਦੋਂ ਅਸੀਂ ਇੱਕ ਪਾਵਰ ਹੁੰਦੀ ਹੈ, ਹੁਣ ਪਾਵਰ ਹੈ ਮੁੱਖ ਮੰਤਰੀ ਸਾਹਿਬ ਕੋਲੇ, ਉਹਨਾਂ ਦੀ ਆਪਣੀ ਸਰਕਾਰ ਹੈ, ਮੈਜੋਰਟੀ ਦੇ ਵਿੱਚ ਉਹ ਆਏ ਨੇ, ਉਹ ਜੋ ਮਰਜ਼ੀ ਕਰ ਸਕਦੇ ਨੇ। ਪਰ ਨਾਲ ਨਾਲ ਹੀ ਮੈਂ ਇੱਕ ਗੱਲ ਇੱਕ ਐਡ ਕਰਾਂਗੀ, ਪੰਜਾਬ ਸਰਕਾਰ ਦੀ ਆਪਾਂ ਗੱਲ ਕਰਦੇ ਨੇ ਆ, ਉਹਨਾਂ ਨੂੰ ਐਂ ਕਰਨਾ ਚਾਹੀਦਾ, ਐਂ ਕਰਨਾ ਚਾਹੀਦਾ, ਸਾਨੂੰ ਵੀ ਉਹਨਾਂ ਨੂੰ ਕੋਆਪਰੇਟ ਕਰਨਾ ਚਾਹੀਦਾ।
ਜੀ।
ਮੈਂ ਆਪ ਵੀ ਫੀਲ ਕਰ ਰਹੀ ਹਾਂ ਕਿ ਮੈਂ ਪੰਜਾਬੀ ਬੋਲਦੀ ਬੋਲਦੀ ਕਈ ਇੰਗਲਿਸ਼ ਵਰਡਸ ਜਿਹੜੇ ਨੇ ਉਹ ਬੋਲ ਰਹੀ ਹਾਂ, ਪੰਜਾਬੀ ਦੇ ਪੰਜਾਬੀ ਮਾਂ ਬੋਲੀ ਬਾਰੇ ਇੰਟਰਵਿਊ ਹੋ ਰਹੀ ਹੈ। ਮੈਂ ਜੇ ਬੈਂਕ 'ਚ ਗਈ, ਉੱਥੇ ਇੱਕ ਮੇਰੇ ਤੋਂ ਥੋੜ੍ਹੀ ਜਿਹੀ ਘੱਟ ਉਮਰ ਦੀ ਲੇਡੀ ਸਨ ਅਤੇ ਉਹ ਲੜਕੀ ਜਿਹੜੀ ਬੈਠੀ ਸੀ ਬੈਂਕ ਇੰਪਲਾਈ, ਉਹ ਚੰਗੀ ਤਰ੍ਹਾਂ ਸਮਝ ਸਕਦੀ ਸੀ ਪੰਜਾਬੀ, ਕਿਉਂਕਿ ਮੈਂ ਉਹਦੇ ਨਾਲ ਸਾਰੀ ਗੱਲ ਪੰਜਾਬੀ 'ਚ ਕੀਤੀ। ਉਹ ਉਹਦੇ ਨਾਲ ਹਿੰਦੀ 'ਚ ਗੱਲ ਕਰ ਰਹੇ ਨੇ ਔਰ ਹਿੰਦੀ ਵੀ ਉਹਨਾਂ ਨੂੰ ਅੱਛੀ ਤਰ੍ਹਾਂ ਲ- ਆਉਂਦੀ ਨਹੀਂ ਸੀ। ਮੈਂ ਉਹਨਾਂ ਨੂੰ ਨਾਮ ਪੁੱਛਿਆ, ਮੈਂ ਕਿਹਾ ਤੁਹਾਡਾ ਨਾਮ ਕੀ ਹੈ? ਕਹਿੰਦੇ ਗੁਰਿੰਦਰ ਕੌਰ।
ਹੂੰ।
ਅਤੇ ਮੈਂ ਕਿਹਾ ਤੁਸੀਂ ਪੰਜਾਬੀ 'ਚ ਬੋਲੋ, ਉਹ ਪੰਜਾਬੀ ਆਉਂਦੀ ਉਹਨਾਂ ਨੂੰ, ਉਹ ਪੰਜਾਬ ਦੇ ਬੈਂਕ ਦੇ ਵਿੱਚ ਜੋ ਨੌਕਰੀ ਕਰ ਰਹੇ ਨੇ।
ਹੂੰ।
ਆਪਾਂ ਕਿਉਂ ਔਖੇ ਹੋ ਕੇ ਹਿੰਦੀ ਜਾਂ ਅੰਗਰੇਜ਼ੀ ਬੋਲਦੇ ਹਾਂ?
ਜੀ।
ਦੂਜੀਆਂ ਭਾਸ਼ਾਵਾਂ ਦਾ ਸਤਿਕਾਰ ਕਰੋ, ਮਾੜਾ ਨਾ ਕਹੋ, ਪਰ ਆਪਣੀ ਮਾਂ ਬੋਲੀ ਦੇ ਵਿੱਚ ਘੱਟੋ ਘੱਟ ਪੰਜਾਬ ਦੇ ਵਿੱਚ ਜਦੋਂ ਅਸੀਂ ਕਿਸੇ ਬੈਂਕ ਦੇ ਵਿੱਚ ਜਾਂਦੇ ਹਾਂ, ਜਦੋਂ ਅਸੀਂ ਕਿਸੇ ਸਕੂਲ ਦੇ ਵਿੱਚ ਜਾਂਦੇ ਹਾਂ, ਉਹ ਸਮਝ ਜਾਂਦੇ ਹੈ। ਹਿੰਦੀ ਜਿਹੜੀ ਹੈ, ਪੰਜਾਬੀ ਜਿਹੜੀ ਹੈ ਸਮਝ ਆਉਂਦੀ ਹੈ ਸਭ ਨੂੰ।
ਜੀ।
ਪ੍ਰਵਾਸੀ ਜਿਹੜੇ ਸਾਡੇ ਹੁਣ ਬਿਹਾਰ ਤੋਂ, ਯੂਪੀ ਤੋਂ ਇੱਥੇ ਆ ਕੇ ਬੈਠੇ ਹੈ, ਸਮਝਦੇ ਨੇ, ਉਹ ਪੰਜਾਬੀ ਬੋਲਦੇ ਆ ਅਤੇ ਅਸੀਂ ਉਹਨਾਂ ਨਾਲ ਹਿੰਦੀ ਹਿੰਦੀ 'ਚ ਗੱਲ ਕਰਦੇ ਹਾਂ।
ਹੂੰ। ਅਸੀਂ ਉਹਨਾਂ ਨਾਲ ਹਿੰਦੀ ਬੋਲਦੇ ਹਾਂ।
ਔਰ ਹਿੰਦੀ ਵੀ ਨਹੀਂ ਸਹੀ ਭਾਸ਼ਾ, ਹਿੰਦੀ ਵੀ ਨਹੀਂ ਅੱਛੀ ਤਰ੍ਹਾਂ ਸਾਨੂੰ ਚੰਗੀ ਤਰ੍ਹਾਂ ਆਉਂਦੀ।
ਹੂੰ।
ਇਹ ਪਤਾ ਨਹੀਂ ਇਹ ਕੀ ਵਰਤਾਰਾ ਚੱਲ ਪਿਆ ਕਿ ਅਸੀਂ ਆਪਣੇ ਘਰਾਂ ਦੇ ਵਿੱਚ ਵੀ ਸਰਦਾਰ ਫੈਮਲੀਜ਼ ਨੇ ਜਿਹੜੀਆਂ, ਉਹ ਜਦੋਂ ਸਕੂਲ ਤੋਂ ਬੱਚਾ ਆ ਜਾਂਦਾ ਹੈ ਉਦੋਂ ਵੀ ਉਹਨਾਂ ਨਾਲ ਬੇਟੇ ਖਾਣਾ ਖਾ ਲਓ, ਪਹਿਲੇ ਇਹ ਕਰ ਲਓ, ਫਿਰ ਟਿਊਸ਼ਨ 'ਤੇ ਜਾਣਾ ਹੈ। ਉਹ ਹਿੰਦੀ 'ਚ ਉਹਨਾਂ ਨਾਲ ਗੱਲ ਕਰਨ ਲੱਗ ਗਏ।
ਬਿਲਕੁਲ।
ਜਾਂ ਇੰਗਲਿਸ਼ ਦੇ ਵਿੱਚ।
ਬਿਲਕੁਲ, ਤੁਸੀਂ ਕਿਹਾ ਵੀ ਕਈਆਂ ਦੀ ਤਾਂ
ਮਾਂ ਬੋਲੀ ਰਹਿ ਗਈ ਪਿੱਛੇ ਸਾਡੀ।
ਹੂੰ ਕਈਆਂ ਦਾ ਤਾਂ ਹਿੰਦੀ ਦਾ ਵੀ ਉਹ ਹਾਲ ਹੈ ਕਿ ਉਹ ਕਹਿੰਦੇ ਵੀ ਇਹ ਕੈਸਾ ਟੋਆ ਪਾਟਾ ਹੈ, ਨਾ ਟਾਪਾ ਜਾਤਾ ਹੈ ਨਾ ਲਾਂਘਾ ਜਾਤਾ ਹੈ।
ਬਿਲਕੁਲ।
ਪਰ ਅਸੀਂ ਬੋਲਣੀ ਜ਼ਰੂਰ ਹੈ।
ਹਾਂ, ਅਸੀਂ ਬੋਲਣੀ ਜ਼ਰੂਰ ਹੈ।